ਇੱਕ ਪਾਸੇ ਜਿੱਥੇ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਆਮ ਆਦਮੀ ਪਾਰਟੀ ਤੋਂ ਇਲਾਵਾ ਪੰਜਾਬ ਦੀਆਂ ਦੋ ਹੋਰ ਖੇਤਰੀ ਪਾਰਟੀਆਂ ਵੱਲੋਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਦੂਸਰੇ ਪਾਸੇ congress ਪਾਰਟੀ ਦੇ ਵਿੱਚ ਚੱਕ ਲੋ ਚੱਕ ਲੋ ਹੋ ਗਈ ਹੈ। congress ਪਾਰਟੀ ਦੀ ਹਾਈ ਕਮਾਨ ਟੈਨਸ਼ਨ ਦੇ ਵਿੱਚ ਹੈ ਅਤੇ congress ਪਾਰਟੀ ਦੇ ਵਾਈਸ ਪ੍ਰਧਾਨ ਅਤੇ ਵਿਰੋਧੀ ਧਿਰ ਦੇ ਮਜ਼ਬੂਤ ਆਗੂ ਜਾਂ ਨੇਤਾ ਰਾਹੁਲ ਗਾਂਧੀ ਕਸੂਤੇ ਫਸ ਗਏ ਨੇ। ਇੱਕ ਪਾਸੇ ਉਹਨਾਂ ਨੇ ਗੱਦਾਰ ਕਿਹਾ, ਕਿਸ ਨੂੰ? ਰਵਨੀਤ ਬਿੱਟੂ ਨੂੰ। ਰਵਨੀਤ ਬਿੱਟੂ ਨੇ ਇੱਥੋਂ ਤੱਕ ਵੀ ਇਲਜ਼ਾਮ ਲਗਾ ਦਿੱਤੇ ਕਿ ਜੇਕਰ ਮੈਂ ਨੇੜੇ ਜਾਂਦਾ ਤਾਂ ਮੇਰੀ ਪੱਗ ਨੂੰ ਵੀ ਉਤਾਰ ਦੇਣਾ ਸੀ ਜਾਂ ਹੱਥ ਪਾ ਲੈਣਾ ਸੀ ਰਾਹੁਲ ਗਾਂਧੀ ਨੇ। ਹਾਲਾਂਕਿ ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ, ਸੁਖਪਾਲ ਸਿੰਘ ਖਹਿਰਾ ਰੱਜ ਕੇ ਵਰੇ ਰਵਨੀਤ ਬਿੱਟੂ ਤੇ ਕਿ ਗੱਦਾਰ ਕੌਣ ਹੈ, ਦੋਸਤ ਕੌਣ ਹੈ, ਵਿਸ਼ਵਾਸਘਾਤੀ ਕੌਣ ਹੈ। ਹਾਲਾਂਕਿ ਚਰਨਜੀਤ ਸਿੰਘ ਚੰਨੀ ਨੇ ਕਿਹਾ, ਭਈ ਜਿਸ ਸਮੇਂ ਪਾਰਟੀ ਮੁਸ਼ਕਲ ਦੇ ਦੌਰ ਦੇ ਵਿੱਚੋਂ ਲੰਘ ਰਹੀ ਸੀ, ਉਹਨਾਂ ਦਿਨਾਂ ਦੇ ਵਿੱਚ ਰਵਨੀਤ ਬਿੱਟੂ congress ਪਾਰਟੀ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਏ ਤੇ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਲੜੀਆਂ ਗਈਆਂ, ਉਹ ਬੁਰੀ ਤਰ੍ਹਾਂ ਹਾਰੇ। ਹਾਲਾਂਕਿ ਰਵਨੀਤ ਬਿੱਟੂ ਵਾਲਾ ਰੌਲਾ ਨਿਬੜਿਆ ਨਹੀਂ, ਜਿੱਥੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਮਨਜਿੰਦਰ ਸਿੰਘ ਸਿਰਸਾ, ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਸਿੱਖ ਚਿਹਰੇ ਨੇ, ਉਹ ਇਲਜ਼ਾਮ ਲਗਾ ਰਹੇ ਨੇ ਕਿ ਦੇਸ਼ ਦੇ ਦੁਸ਼ਮਣ ਨੇ ਰਾਹੁਲ ਗਾਂਧੀ ਅਤੇ ਰਾਹੁਲ ਗਾਂਧੀ ਦਾ ਪਰਿਵਾਰ, ਸਿੱਖਾਂ ਅਤੇ ਸਿੱਖੀ ਦਾ ਘਾਣ, ਨਸਲਕੁਸ਼ੀ ਰਾਹੁਲ ਗਾਂਧੀ ਹੋਣਾਂ ਵੱਲੋਂ ਕਰਵਾਈ ਗਈ, ਰਾਹੁਲ ਗਾਂਧੀ ਦੇ ਪਰਿਵਾਰ ਵੱਲੋਂ ਕਰਵਾਈ ਗਈ। ਗੱਦਾਰ ਕਹਿ ਦਿੱਤਾ, ਦੇਸ਼ ਧਰੋਹੀ ਕਹਿ ਦਿੱਤਾ ਤੇ ਦੂਸਰੇ ਪਾਸੇ ਹੁਣ ਰਾਹੁਲ ਗਾਂਧੀ ਫਸ ਗਏ ਨੇ ਕਸੂਤੇ ਪੱਪੂ ਨੂੰ ਲੈ ਕੇ। ਹੁਣ ਪੰਜਾਬ ਦੇ ਵਿੱਚ ਪੱਪੂ ਪੱਪੂ ਹੋ ਗਈ ਹੈ। ਇਹ ਕਿਹਨੇ ਕਰਵਾਈ ਹੈ? ਇਹ ਕਰਵਾਈ ਹੈ ਸਿੱਧੂ ਜੋੜੇ ਨੇ। ਪਹਿਲਾਂ ਮੈਂ ਖਬਰ ਪੜ੍ਹ ਦੇਣਾ ਹਾਂ ਕਿ ਕਿਸ ਤਰ੍ਹਾਂ ਪੱਪੂ ਪੱਪੂ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਪੱਪੂ ਆਖਰਕਾਰ ਆਪਣੇ ਨਾਮ ਤੇ ਖੁਦ ਹੀ ਮੋਹਰੇ ਲਾ ਚੁੱਕੇ ਹਨ। ਉਹ ਇੱਕ ਅਜਿਹਾ ਆਗੂ ਹੈ ਜੋ ਮੰਨਦਾ ਹੈ ਉਹੀ ਹੀ ਇਕੱਲਾ ਇਮਾਨਦਾਰ ਅਤੇ ਗਿਆਨੀ ਇਨਸਾਨ ਹੈ, ਹਾਲਾਂਕਿ ਉਹ ਜ਼ਮੀਨੀ ਹਕੀਕਤ ਤੋਂ ਪੂਰੀ ਤਰ੍ਹਾਂ ਅਣਜਾਣ ਹੈ। ਉਹਨਾਂ ਕਿਹਾ ਕਿ ਰਾਹੁਲ ਗਾਂਧੀ ਨੂੰ ਜ਼ਮੀਨੀ ਹਕੀਕਤ ਦੀ ਬਿਲਕੁਲ ਪਰਖ ਨਹੀਂ ਕਿ ਗਰਾਊਂਡ ਲੈਵਲ ਤੇ, ਜ਼ਮੀਨ ਤੇ ਕਿਹੜੇ ਲੋਕ congress ਪਾਰਟੀ ਨੂੰ ਮਜ਼ਬੂਤ ਕਰ ਰਹੇ ਨੇ ਤੇ ਕਿਹੜੇ ਲੋਕ congress ਪਾਰਟੀ ਦੀਆਂ ਜੜ੍ਹਾਂ ਨੂੰ ਤੇਲ ਦੇ ਰਹੇ ਨੇ, ਖੋਖਲਾ ਕਰ ਰਹੇ ਨੇ। ਇਸ ਗੱਲ ਤੋਂ ਅਣਜਾਣ ਨੇ। ਆਪਣੇ ਆਪ ਨੂੰ ਇਮਾਨਦਾਰ, ਗਿਆਨੀ ਇਨਸਾਨ ਮੰਨਦੇ ਹੋਣਗੇ, ਲੇਕਿਨ ਜ਼ਮੀਨੀ ਰਿਪੋਰਟ ਜ਼ਮੀਨੀ ਪੱਖ ਨੂੰ ਜਾਣਨਾ ਬੇਹੱਦ ਜ਼ਰੂਰੀ ਹੈ। ਦੂਸਰੇ ਉਸ ਦੇ ਅੰਦਰੂਨੀ ਘੇਰੇ ਵਿੱਚ ਕੰਮ ਕਰਨ ਵਾਲੇ ਲੋਕ ਉਹਨਾਂ ਦੇ ਹਾਸ਼ੀਏ ਤੇ ਰੱਖਣ ਵਿੱਚ ਕਾਮਯਾਬ ਰਹਿੰਦੇ ਹਨ ਅਤੇ ਆਪਣੇ ਆਪ ਟਿਕਟ ਵੇਚ ਕੇ ਆਰਾਮਦਾਇਕ ਜ਼ਿੰਦਗੀ ਜਿਉਂਦੇ ਹਨ, ਉਹ ਵੀ ਉਸ ਦੇ ਕੋਈ ਫੈਸਲੇ ਕਰਨ ਤੋਂ ਪਹਿਲਾਂ ਹੀ। ਉਹਨਾਂ ਕਿਹਾ ਕਿ Navjot Singh Sidhu ਅਤੇ ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਪੱਪੂ ਕਹਿਣ ਦੇ ਹੱਕਦਾਰ ਨੇ ਕਿ ਵਾਕਿਆ ਹੀ ਪੱਪੂ ਵਾਲੇ ਕੰਮ ਕੀਤੇ ਜਾਂਦੇ ਨੇ ਰਾਹੁਲ ਗਾਂਧੀ ਵੱਲੋਂ। ਆਪਣੇ ਆਪ ਨੂੰ ਇਮਾਨਦਾਰ ਕਹਿਣ ਵਾਲੇ, ਆਪਣੇ ਆਪ ਨੂੰ ਜ਼ਿਆਦਾ ਅਕਲਮੰਦ ਕਹਿਣ ਵਾਲੇ ਰਾਹੁਲ ਗਾਂਧੀ ਨੂੰ ਇਹਨਾਂ ਗੱਲਾਂ ਦਾ ਇਲਮ, ਇਹਨਾਂ ਗੱਲਾਂ ਦੀ ਨੌਲੇਜ ਨਹੀਂ ਕਿਹੜੇ ਲੋਕ ਪਾਰਟੀ ਨੂੰ ਮਜ਼ਬੂਤ ਕਰ ਰਹੇ ਨੇ, ਕਿਹੜੇ ਲੋਕ ਪਾਰਟੀ ਦੀਆਂ ਜੜ੍ਹਾਂ ਦੇ ਵਿੱਚ ਤੇਲ ਦੇ ਰਹੇ ਨੇ। ਉਹਨਾਂ ਨੇ ਕਿਹਾ ਕਿ ਤੁਹਾਡੇ ਜ਼ਿਆਦਾਤਰ ਸਮਰਥਕ ਨਿਸਵਾਰਥ ਸੇਵਾ ਲਈ ਤਿਆਰ ਨਹੀਂ ਹਨ, ਬਲਕਿ ਆਪਣੀਆਂ ਜੇਬਾਂ ਭਰਨ ਵਿੱਚ ਲੱਗੇ ਹੋਏ ਹਨ, ਕਿਉਂਕਿ ਉਹ ਜਾਣਦੇ ਹਨ ਕਿ ਉਹ ਦੁਬਾਰਾ ਸੱਤਾ ਵਿੱਚ ਨਹੀਂ ਆਉਣਗੇ। ਜੇ ਹਿੰਮਤ ਹੈ ਤਾਂ ਉਹਨਾਂ ਨੂੰ ਕਹੋ ਉਹ ਮੌਜੂਦਾ ਸਰਕਾਰ ਦੇ ਖਿਲਾਫ ਬੋਲਣ ਅਤੇ ਇਸ ਲਈ ਤਿਆਰ ਰਹਿਣ। ਸੱਚ ਬੋਲਣਾ ਅਤੇ ਸੱਚ ਦਾ ਸਾਹਮਣਾ ਕਰਨਾ ਸਿੱਖੋ, ਥੋੜ੍ਹਾ ਹੋਰ ਸੁਚੇਤ ਰਹੋ, ਪਰਪੱਕ ਬਣੋ, ਗੱਲਾਂ ਨੂੰ ਸਮਝੋ। ਜੇਕਰ ਗੱਲਾਂ ਨਹੀਂ ਸਮਝੀਆਂ ਜਾਂਦੀਆਂ ਤਾਂ ਇਸ ਦਾ ਖਮਿਆਜਾ ਤੁਹਾਨੂੰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਭੁਗਤਣਾ ਪਵੇਗਾ। ਇਮਾਨਦਾਰ ਬਣੋ, ਕਿਰਦਾਰਦਾਰ ਬਣੋ ਅਤੇ ਜੋ ਲੋਕ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਲਈ ਕੰਮ ਕਰ ਰਹੇ ਨੇ, ਉਹਨਾਂ ਨੂੰ ਟਿਕਟਾਂ ਦਿਓ, ਉਹਨਾਂ ਨੂੰ ਮੁੱਖ ਮੰਤਰੀ ਦੇ ਚਿਹਰੇ ਬਣਾਓ। ਤੁਸੀਂ ਤਾਂ ਉਹਨਾਂ ਲੋਕਾਂ ਦੀ ਹਮਾਇਤ ਕਰ ਰਹੇ ਹੋ ਜਿਹੜੇ congress ਪਾਰਟੀ ਦੀਆਂ ਜੜ੍ਹਾਂ ਦੇ ਵਿੱਚ ਤੇਲ ਦੇ ਰਹੇ ਨੇ, ਜਿਹੜੇ ਪਾਰਟੀ ਨੂੰ ਖਤਮ ਕਰ ਰਹੇ ਨੇ, ਜਿਨ੍ਹਾਂ ਵੱਲੋਂ ਟਿਕਟਾਂ ਵੱਡੇ ਪੱਧਰ ਤੇ ਵੇਚੀਆਂ ਅਤੇ ਖਰੀਦੀਆਂ ਜਾਂਦੀਆਂ ਨੇ। ਤੁਸੀਂ ਉਹਨਾਂ ਦੇ ਹਮਾਇਤੀ ਨਾ ਬਣੋ। ਤੇ ਉਹਨਾਂ ਨੇ ਕਿਹਾ ਕਿ ਸੱਚਮੁੱਚ ਮੇਰੇ ਹਸਬੰਡ ਕਹਿੰਦੇ ਨੇ ਪੱਪੂ, ਤੇ ਉਹ ਤੁਸੀਂ ਬਿਲਕੁਲ ਪੱਪੂ ਹੀ ਹੋ। ਇਸ ਕਰਕੇ ਤੁਹਾਡੇ ਨਾਮ ਤੇ ਪੱਪੂ ਵਾਲਾ ਟੈਗ ਜਿਹੜਾ Navjot Singh Sidhu ਨੇ ਲਗਾਇਆ ਹੈ, ਉਹ ਬਿਲਕੁਲ ਸਹੀ ਹੈ। ਸੋਸ਼ਲ ਮੀਡੀਆ ਤੇ ਇੱਕ ਪਾਸੇ ਜਿੱਥੇ ਭਾਰਤੀ ਜਨਤਾ ਪਾਰਟੀ ਵੱਲੋਂ ਘੇਰਾ ਪਾਇਆ ਗਿਆ ਹੈ ਰਾਹੁਲ ਗਾਂਧੀ ਨੂੰ, ਖਾਸ ਕਰਕੇ ਰਵਨੀਤ ਬਿੱਟੂ ਨੂੰ ਲੈ ਕੇ, ਜਿਹੜੀ ਰਵਨੀਤ ਬਿੱਟੂ ਤੇ ਟਿੱਪਣੀ ਕੀਤੀ ਹੈ, ਰਵਨੀਤ ਬਿੱਟੂ ਨੂੰ ਗੱਦਾਰ ਦੋਸਤ ਕਹਿ ਕੇ ਪੁਕਾਰਿਆ। ਹਾਲਾਂਕਿ ਰਵਨੀਤ ਬਿੱਟੂ congress ਪਾਰਟੀ ਦਾ ਹਿੱਸਾ ਰਹੇ ਨੇ, congress ਪਾਰਟੀ ਦੇ ਵਿੱਚ ਉਹਨਾਂ ਨੇ ਲਗਾਤਾਰ ਕੰਮ ਕੀਤਾ, ਉਹ ਸਾਂਸਦ ਬਣੇ। ਹਾਲਾਂਕਿ ਉਹਨਾਂ ਨੇ ਇੱਥੋਂ ਤੱਕ ਵੀ ਕਿਹਾ ਹੋਇਆ ਹੈ, ਸੋਸ਼ਲ ਮੀਡੀਆ ਤੇ ਉਹਨਾਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ ਕਿ ਮੈਂ ਜੁੱਤੀਆਂ ਮਾਰਾਂਗਾ ਸਿਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਵਾਲਿਆਂ ਦੇ, ਕਿਉਂਕਿ ਇਹਨਾਂ ਨੇ ਪੂਰੇ ਭਾਰਤ ਦੇ ਕਿਸਾਨਾਂ ਦੇ ਨਾਲ ਵਿਸ਼ਵਾਸਘਾਤ ਕੀਤਾ ਹੈ। ਖਾਸ ਕਰਕੇ ਤਿੰਨ ਬਿੱਲਾਂ ਨੂੰ ਲੈ ਕੇ ਰਵਨੀਤ ਬਿੱਟੂ ਰੱਜ ਕੇ ਵਰੇ ਸੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਤੇ। ਹਾਲਾਂਕਿ ਜਦੋਂ ਪੱਗ ਦੀ ਗੱਲ ਕਹੀ ਤਾਂ ਪੱਗ ਬਾਰੇ ਉਹਨਾਂ ਨੇ ਹਮੇਸ਼ਾ ਹੀ ਰਾਹੁਲ ਗਾਂਧੀ ਦੀ ਪ੍ਰਸ਼ੰਸਾ ਕੀਤੀ ਕਿ ਰਾਹੁਲ ਗਾਂਧੀ ਨੇ ਕਿਹਾ ਕਿ ਪੱਗ ਬੰਨ੍ਹ ਕੇ ਆਇਆ ਕਰੋ, ਪੱਗ ਦੇ ਵਿੱਚ ਤੁਸੀਂ ਡਾਢੇ ਬਹੁਤ ਸੋਹਣੇ ਲੱਗਦੇ ਹੋ। ਲੇਕਿਨ ਹੁਣ ਉਹ ਚੜ੍ਹਦੇ ਚੜ੍ਹਦੇ ਸੂਰਜ ਵੱਲ ਨੇ, ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ ਨੇ। ਕੇਂਦਰੀ ਮੰਤਰੀ ਨੇ, ਹਾਰਨ ਦੇ ਬਾਵਜੂਦ ਰਾਜ ਸਭਾ ਦੁਬਾਰਾ ਉਹਨਾਂ ਨੂੰ ਕੇਂਦਰੀ ਮੰਤਰੀ ਬਣਾਇਆ ਗਿਆ ਤੇ ਸੋਹਲੇ ਉਹ ਭਾਰਤੀ ਜਨਤਾ ਪਾਰਟੀ ਦੇ ਨਹੀਂ ਗਾਉਣਗੇ ਤਾਂ ਹੋਰ ਕਿਹੜੀ ਪਾਰਟੀ ਦੇ ਗਾਉਣਗੇ? ਤੇ ਦੂਸਰੇ ਪਾਸੇ ਨਵਜੋਤ ਕੌਰ ਸਿੱਧੂ ਵੱਲੋਂ ਪੱਪੂ ਦਾ ਟੈਗ, ਪੱਪੂ ਦਾ ਖਿਤਾਬ ਇੱਕ ਵਾਰ ਫਿਰ ਦੇ ਦਿੱਤਾ ਗਿਆ ਹੈ ਰਾਹੁਲ ਗਾਂਧੀ ਨੂੰ। ਹਾਲਾਂਕਿ ਜਿਹੜੇ ਚਰਨਜੀਤ ਸਿੰਘ ਚੰਨੀ ਨੇ, ਪ੍ਰਤਾਪ ਸਿੰਘ ਬਾਜਵਾ ਨੇ, ਉਹ ਕਹਿ ਰਹੇ ਨੇ ਕਿ ਸਿੱਧੂ ਜੋੜੇ ਨੂੰ ਕਾਹਲੇ ਨਹੀਂ ਪੈਣਾ ਚਾਹੀਦਾ, ਸਿੱਧੂ ਜੋੜੇ ਨੂੰ ਸੰਜਮ ਤੋਂ ਕੰਮ ਲੈਣਾ ਚਾਹੀਦਾ ਹੈ, ਸਿੱਧੂ ਜੋੜੇ ਨੂੰ ਹੋਰ ਕਿਸੇ ਪਾਰਟੀ ਵਿੱਚ ਨਹੀਂ ਜਾਣਾ ਚਾਹੀਦਾ। ਜਿਸ ਤਰ੍ਹਾਂ ਅੱਜ ਐਮਪੀ ਲੋਕ ਸਭਾ ਦੇ ਮੈਂਬਰ ਗੁਰਜੀਤ ਸਿੰਘ ਔਜਲਾ ਨੇ ਕਹਿ ਦਿੱਤਾ ਕਿ ਜੇਕਰ ਇੰਨਾ ਹੀ ਸਿੱਧੂ ਜੋੜੇ ਨੂੰ ਸ਼ੌਂਕ ਹੈ, ਆਪਣੀ ਨਵੀਂ ਪਾਰਟੀ ਬਣਾ ਲੈਣ ਅਤੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜਨ ਅਤੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਪਣੀ ਮਨ ਮਰਜ਼ੀ ਦੇ ਉਮੀਦਵਾਰ ਕਿਹੜੇ ਹਲਕੇ ਤੋਂ ਉਤਾਰਨਾ ਚਾਹੁੰਦੇ ਨੇ, ਚੋਣਾਂ ਲੜਾਉਣਾ ਚਾਹੁੰਦੇ ਨੇ ਤੇ ਉਹ ਚੋਣਾਂ ਲੜਾ ਸਕਦੇ ਨੇ ਸਿੱਧੂ ਜੋੜੇ ਹੋਰੀਂ। ਯਾਨੀ ਕਿ ਬਲਦੀ ਉੱਤੇ ਤੇਲ ਦਾ ਪਾਣ ਹੁਣ ਐਮਪੀ ਗੁਰਜੀਤ ਸਿੰਘ ਔਜਲਾ ਵੱਲੋਂ ਵੀ ਕਰ ਦਿੱਤਾ ਗਿਆ ਹੈ। ਇੱਕ ਪਾਸੇ ਚਰਨਜੀਤ ਸਿੰਘ ਚੰਨੀ ਅਤੇ ਪ੍ਰਤਾਪ ਸਿੰਘ ਬਾਜਵਾ ਇਸ ਮਾਮਲੇ ਨੂੰ ਸਮਝਾਉਣ ਲੱਗੇ ਹੋਏ ਨੇ ਤੇ ਰਹਿੰਦੀ ਖੂੰਹਦੀ ਪੱਪੂ ਕਹਿ ਕੇ ਕਸਰ ਕੱਢ ਦਿੱਤੀ ਗਈ ਹੈ ਨਵਜੋਤ ਸਿੰਘ ਸਿੱਧੂ ਹੋਣਾਂ ਵੱਲੋਂ, ਨਵਜੋਤ ਕੌਰ ਸਿੱਧੂ ਹੋਣਾਂ ਵੱਲੋਂ। ਨਵਜੋਤ ਕੌਰ ਸਿੱਧੂ ਨੇ ਕਿਹਾ ਹੈ, ਤੁਹਾਡਾ ਦਾਇਰਾ, ਤੁਹਾਡਾ ਔਰਾ, ਤੁਹਾਡੀ ਨੌਲੇਜ, ਤੁਹਾਡੀ ਬੇਬਾਕੀ, ਹਾਂ, ਤੁਸੀਂ ਇਹਨਾਂ ਚੀਜ਼ਾਂ ਤੋਂ ਹਾਲੇ ਬਿਲਕੁਲ ਅਣਜਾਣ ਹੋ। ਤੁਹਾਡੀ ਬੁੱਕਲ ਦੇ ਵਿੱਚ ਸੱਪ ਨੇ ਤੇ ਤੁਹਾਡੀ ਬੁੱਕਲ ਦੇ ਵਿੱਚ ਜਿਹੜੇ ਸੱਪ ਨੇ ਉਹ ਤੁਹਾਡੀ ਪਾਰਟੀ ਨੂੰ ਕਮਜ਼ੋਰ ਕਰ ਰਹੇ ਨੇ ਤੇ ਤੁਹਾਨੂੰ ਇਸ ਗੱਲ ਦਾ ਇਲਮ ਨਹੀਂ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਵੇਗਾ ਕਿਹੜੇ ਕਿਹੜੇ ਪੰਜਾਬ ਦੇ ਵੱਡੇ ਆਗੂਆਂ ਨੇ ਤੁਹਾਡੀ ਪਾਰਟੀ ਦੀਆਂ ਜੜ੍ਹਾਂ ਦੇ ਵਿੱਚ ਤੇਲ ਦਿੱਤਾ। ਹੁਣ ਇਹ ਤੇ ਕੀ ਰਿਐਕਸ਼ਨ ਲੈਂਦੇ ਨੇ congress ਪਾਰਟੀ ਦੀ ਹਾਈ ਕਮਾਂਡ ਵਾਲੇ, ਆਉਣ ਵਾਲਾ ਸਮਾਂ ਦੱਸੇਗਾ। ਇੱਥੋਂ ਤੱਕ ਦੱਸਿਆ ਜਾ ਰਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਵਿੱਚ ਹੋ ਸਕਦਾ ਹੈ ਕਿ ਜਿਸ ਤਰ੍ਹਾਂ ਐਮਪੀ ਗੁਰਜੀਤ ਸਿੰਘ ਔਜਲਾ ਨੇ ਕਿਹਾ ਕਿ ਸਿੱਧੂ ਜੋੜੇ ਨੂੰ ਆਪਣੀ ਨਵੀਂ ਪਾਰਟੀ ਬਣਾ ਲੈਣੀ ਚਾਹੀਦੀ ਹੈ, ਪਾਰਟੀ ਬਣਾ ਕੇ ਆਪਣੀ ਮਰਜ਼ੀ ਦੇ ਨਾਲ ਹਰ ਹਲਕੇ ਦੇ ਵਿੱਚ ਉਮੀਦਵਾਰ ਉਤਾਰ ਦੇਣੇ ਚਾਹੀਦੇ ਨੇ, ਪਤਾ ਲੱਗੇਗਾ ਕਿ ਕਿਹੜਾ ਜਿੱਤਦਾ ਹੈ ਤੇ ਕਿਹੜਾ ਨਹੀਂ ਜਿੱਤਦਾ। ਹਾਲਾਂਕਿ ਐਮਪੀ ਗੁਰਜੀਤ ਸਿੰਘ ਔਜਲਾ ਨੇ ਕਿਹਾ ਕਿ ਰਾਹੁਲ ਗਾਂਧੀ ਨੇ ਹਮੇਸ਼ਾ ਹੀ ਸਿੱਧੂ ਨੂੰ ਆਪਣਾ ਵੱਡਾ ਭਰਾ ਸਮਝਿਆ, ਪ੍ਰਿਯੰਕਾ ਗਾਂਧੀ ਨੇ ਹਮੇਸ਼ਾ ਹੀ ਆਪਣਾ ਵੱਡਾ ਭਰਾ ਸਮਝਿਆ ਨਵਜੋਤ ਸਿੰਘ ਸਿੱਧੂ ਅਤੇ ਨਵਜੋਤ ਕੌਰ ਸਿੱਧੂ ਨੂੰ। ਇਸ ਦੇ ਬਾਵਜੂਦ ਵੀ ਜੇਕਰ ਹੋ ਰਿਹਾ ਹੈ, ਜੇਕਰ ਉਹ ਸੈਟੀਸਫਾਈ ਨਹੀਂ congress ਪਾਰਟੀ ਦੀ ਹਾਈ ਕਮਾਨ ਤੋਂ, ਤੇ ਫਿਰ ਉਹਨਾਂ ਨੂੰ ਜਿਹੜਾ ਹੈ ਆਪਣੀ ਪਾਰਟੀ ਬਣਾ ਲੈਣੀ ਚਾਹੀਦੀ ਹੈ ਅਤੇ ਆਪਣੀ ਪਾਰਟੀ ਬਣਾ ਕੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਲਾ ਇਲੈਕਸ਼ਨ ਲੜਨਾ ਚਾਹੀਦਾ ਹੈ। ਤੇ ਦੂਸਰੇ ਪਾਸੇ ਉਹਨਾਂ ਨੇ ਕਹਿ ਦਿੱਤਾ ਹੈ ਕਿ ਪੱਪੂ ਤੋਂ ਕਿਸੇ ਵੀ ਤਰ੍ਹਾਂ ਦੀ ਆਸ ਨਹੀਂ ਕੀਤੀ ਜਾ ਸਕਦੀ। ਉਹ ਆਪਣੇ ਆਪ ਨੂੰ ਇਮਾਨਦਾਰ ਦੱਸਦੇ ਨੇ, ਲੇਕਿਨ ਉਹਨਾਂ ਦਾ ਔਰਾ, ਉਹਨਾਂ ਦਾ ਜਿਹੜਾ ਦਾਇਰਾ ਹੈ, ਉਹ ਬਿਲਕੁਲ ਛੋਟਾ ਹੈ। ਨਾ ਉਹਨਾਂ ਨੂੰ ਸੱਚ ਦੀ ਪਛਾਣ ਹੈ, ਨਾ ਉਹਨਾਂ ਨੂੰ ਝੂਠ ਦੀ ਪਛਾਣ ਹੈ, ਨਾ ਉਹਨਾਂ ਨੂੰ ਇਮਾਨਦਾਰ ਲੋਕਾਂ ਦੀ ਪਛਾਣ ਹੈ। ਉਹਨਾਂ ਦੇ ਆਸ-ਪਾਸ ਜਿਹੜੇ ਲੋਕ ਰਹਿੰਦੇ ਨੇ, ਜਿਨ੍ਹਾਂ ਨੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਧੂੜ ਝੋਕੀ ਹੋਈ ਹੈ, ਜਿਹੜੀਆਂ ਵਧਾ ਚੜ੍ਹਾ ਕੇ ਗੱਲਾਂ ਦੱਸਦੇ ਨੇ, ਉਹੀ ਰਾਹੁਲ ਗਾਂਧੀ ਅਤੇ ਗਾਂਧੀ ਪਰਿਵਾਰ ਨੂੰ ਚੰਗੇ ਲੱਗਦੇ ਹਨ।